ਸਫਾਈ ਕਰਮਚਾਰੀ ਦੇ ਨਾਲ ਕੂੜਾ ਚੁੱਕਣ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਸਫਾਈ ਕਰਮਚਾਰੀਆਂ ਦੇ ਵੱਲੋਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਘਰ ਦੇ ਨਜ਼ਦੀਕ ਵੇਰਕਾ ਮਿਲਕ ਪਲਾਂਟ ਸ਼ੋਪ ਦੇ ਮਾਲਕ ਦੇ ਖਿਲਾਫ ਜਾਤੀ ਸੂਚਕ ਸ਼ਬਦ ਬੋਲਣ ਦੇ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਤਾਂ ਪ੍ਰਦਰਸ਼ਨ ਕਰ ਰਹੇ ਸਫਾਈ ਸੇਵਕਾਂ ਦਾ ਇਲਜ਼ਾਮ ਸੀ ਕਿ ਬੀਜੇਪੀ ਦੇ ਵੱਲੋਂ ਕੌਂਸਲਰ ਦੀ ਸੀਟ ਤੇ ਚੋਣ ਲੜ ਚੁੱਕੇ ਇੱਕ ਵਿਅਕਤੀ ਦੇ ਵੱਲੋਂ ਇੱਕ ਸਫਾਈ ਸੇਵਕ ਦੇ ਨਾਲ ਉਕਤ ਵਿਅਕਤੀ ਵੱਲੋਂ ਬੁਰਾ ਵਿਵਹਾਰ ਕਰਦੇ ਹੋਏ ਜਾਤੀ ਸੂਚਕ ਸ਼ਬਦ ਬੋਲੇ ਗਏ ਸਨ ਤੇ ਉਹਨਾਂ ਦੀ ਮੰਗ ਹੈ ਕਿ ਉਕਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਹੋਵੇ। ਜਦੋਂ ਇਸ ਮਾਮਲੇ ਬਾਰੇ ਚੌਕੀ ਸੁਭਾਸ਼ ਨਗਰ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸ਼ਿਕਾਇਤਕਰਤਾ ਦੀ ਸ਼ਿਕਾਇਤ ਦੇ ਆਧਾਰ ਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ। ਉਕਤ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਤੱਥਾਂ ਦੇ ਆਧਾਰ ਤੇ ਅਗਲੀ ਕਾਰਵਾਈ ਹੋਵੇਗੀ। ਹਾਲੇ ਤੱਕ ਕਿਸੇ ਵੀ ਵਿਅਕਤੀ ਦੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਨਹੀਂ ਹੋਈ ਹੈ। ਦੂਜੇ ਪਾਸੇ ਪ੍ਰਦਰਸ਼ਨ ਕਰ ਰਹੇ ਸਫਾਈ ਸੇਵਕਾਂ ਦੀ ਮੰਗ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਜੋ ਵੀ ਕੱਚੇ ਮੁਲਾਜ਼ਮ ਸਨ ਉਹਨਾਂ ਨੂੰ ਜੋ ਤਨਖਾਹ ਮਿਲਦੀ ਹੈ ਉਸ ਦੇ ਨਾਲ ਗੁਜ਼ਾਰਾ ਕਰਨਾ ਬੜਾ ਮੁਸ਼ਕਿਲ ਹੈ ਤੇ ਉਹਨਾਂ ਦੀ ਮੰਗ ਹੈ ਕਿ ਕੱਚੇ ਸਫਾਈ ਸੇਵਕਾਂ ਨੂੰ ਪੱਕਾ ਕੀਤਾ ਜਾਵੇ।
ਆਈ ਆ ਤੇ ਵਾਲਮੀਕੀ ਸਮਾਜ ਨਾਲ ਜਿੱਥੇ ਜਿੱਥੇ ਧੱਕਾ ਹੁੰਦਾ ਵਾ, ਅਸੀਂ ਪਹੁੰਚਦੇ ਆ। ਕੱਲ ਇੱਥੇ ਇੱਕ ਵਾਰਦਾਤ ਹੋਈ ਆ। ਇੱਕ ਮੁਲਾਜ਼ਮ ਰੋਜ਼ ਦੀ ਤਰ੍ਹਾਂ ਘਰਾਂ ਕੋਲੋਂ ਕੂੜਾ ਚੱਕਦਾ ਸੀਗਾ ਤੇ ਜਿਹੜਾ ਵਿੱਕੀ ਨਾਮ ਦਾ ਜਿਹੜਾ ਰਾਣਾ ਵਾ, ਇਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਆ ਔਰ ਇਹਨੇ ਇੱਥੇ ਕੌਂਸਲਰ ਦੇ ਇਲੈਕਸ਼ਨ ਵੀ ਲੜੇ ਆ ਔਰ ਮੇਅਰ ਦੇ ਸਾਹਮਣੇ ਇਲੈਕਸ਼ਨ ਲੜੇ ਸੀਗੇ। ਤੇ ਸਾਹਮਣੇ ਜਦੋਂ ਮੇਅਰ ਬਣ ਗਿਆ, ਇਹ ਹਰਨ ਤੋਂ ਬਾਅਦ ਵੀ ਆਪਣੇ ਆਪ ਦੇ ਵਿੱਚ ਫੀਲਿੰਗ ਲੈਣ ਲੱਗ ਪਿਆ ਕਿ ਮੈਂ ਵੀ ਮੇਅਰ ਹੀ ਆ, ਕਿਉਂਕਿ ਪਾਰਟੀ ਅਲੱਗ ਸੀਗੀ, ਭਾਰਤੀ ਜਨਤਾ ਪਾਰਟੀ। ਤੇ ਕੱਲ ਜਦੋਂ ਸਾਡੇ ਇੱਥੇ ਵਰਕਰ ਇੱਕ ਜਿਹੜਾ ਸਫਾਈ ਸੇਵਕ ਕੋਲੋਂ ਜਦੋਂ ਕੂੜਾ ਮੰਗਣ ਆਇਆ ਕਿ ਕੂੜਾ ਦੇ ਦਿਓ ਭਾਈ, ਇਹ ਕਹਿੰਦਾ ਅੰਦਰੋਂ ਚੱਕ ਕੇ ਲੈ ਕੇ ਜਾ, ਨਾਲੇ ਗਾਲਾਂ ਕੱਢੀਆਂ। ਹੁਣ ਉਹ ਕਹਿੰਦਾ ਜੀ ਮੇਰੀ ਤਾਂ ਡਿਊਟੀ ਬਾਹਰ ਆ, ਤੁਸੀਂ ਕੂੜਾ ਦਿਓ, ਹੁਣ ਮੈਂ ਉੱਪਰੋਂ ਥੋੜਾ ਕੂੜਾ ਚੱਕ ਕੇ ਲਾਉਂਗਾ ਜਾਂ ਥੱਲੋਂ ਥੋੜਾ ਚੱਕੂੰਗਾ? ਤੇ ਕਹਿੰਦਾ ਮੇਰੀ ਜਿਹੜਾ ਅੰਦਰੋਂ ਹੋਰ ਜਿੰਨਾ ਵੀ ਕੂੜਾ ਪਿਆ ਤੂੰ ਸਫਾਈ ਵੀ ਕਰਨੀ ਤੂੰ ਹੀ। ਤੇ ਉਹਨੇ ਇਸ ਚੀਜ਼ ਦਾ ਇਤਰਾਜ਼ ਕੀਤਾ, ਕਿਉਂਕਿ ਜੋ ਡਿਊਟੀ ਬਣਦੀ ਆ ਉਹਨੇ ਉਹੀ ਡਿਊਟੀ ਕਰਨੀ ਆ। ਜਦੋਂ ਉਹਨੇ ਇਸ ਚੀਜ਼ ਦਾ ਇਤਰਾਜ਼ ਕੀਤਾ ਤਾਂ ਉਸ ਬੰਦੇ ਨੇ ਉਹਨੂੰ ਗਾਲਾਂ ਮੰਦਾ ਕੱਢੀਆਂ ਔਰ ਸਭ ਤੋਂ ਵੱਡੀ ਗੱਲ ਗਾਲਾਂ ਕੱਢੀਆਂ, ਚਲੋ ਇੱਥੇ ਤੱਕ ਤਾਂ ਅ, ਸਮਝਿਆ ਜਾਂਦਾ ਵਾ ਕਿ ਗੱਲ ਹੋਈ ਆ ਕੋਈ। ਫਿਰ ਇਹਨੇ ਕੀ ਆ, ਵਾਲਮੀਕੀ ਸਮਾਜ ਦੇ ਲੋਕਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਆ, ਜਿਹੜੀ ਬਿਲਕੁਲ ਵੀ ਬਰਦਾਸ਼ਤ ਨਹੀਂ ਹੈਗਾ। ਉਸੇ ਸਬੰਧ ਦੇ ਵਿੱਚ ਜੇ ਗਾਲਾਂ ਮੰਦਾ ਕੱਢੇ ਤਾਂ ਫਿਰ ਤਾਂ ਕੋਈ ਕੋਈ ਨਾ ਕੋਈ ਸੋਲੂਸ਼ਨ ਹੁੰਦਾ। ਜਦੋਂ ਉਹਨੇ ਜਾਤੀ ਸੂਚਕ ਸ਼ਬਦ ਬੋਲਤੇ ਤੇ ਵਾਲਮੀਕੀ ਸਮਾਜ ਦੇ ਵਿੱਚ ਇਕੱਲੇ ਇੱਥੇ ਨਹੀਂ, ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਵਾ ਇੱਕ ਅ, ਗੁੱਸੇ ਦੀ ਲਹਿਰ ਜਿਹੜੀ ਆ ਵੱਡੇ ਪੱਧਰ ਤੇ ਚੱਲ ਪਈ ਆ। ਉਹਦੀ ਲਹਿਰ ਦੇ ਵਿੱਚ ਜਿਹੜਾ ਵਾ ਅੱਜ ਦੇ ਜਿਹੜੇ ਸਵੇਰ ਦੇ ਲੋਕ ਹੈਗੇ ਆ, ਇੱਕ ਤਾਂ ਵੈਸੇ ਹੀ ਪਰੇਸ਼ਾਨ ਆ। ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਕਹਿ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਅੱਧਾ ਘੰਟਾ ਅੱਜ ਦੀ ਧੁੱਪ ਦੇ ਵਿੱਚ ਘੰਟਾ ਖੜੇ ਹੋ ਜਾਓਗੇ ਧੁੱਪ ਦੇ ਵਿੱਚ। ਇਹ ਜਿਹੜੇ ਲੋਕ ਆ, ਇੱਕ ਤਾਂ ਇਹਨਾਂ ਦੇ ਵਿੱਚੋਂ ਕੋਈ ਪੱਕੇ ਆ, ਕੁਝ ਕੱਚੇ ਆ, ਉਸ ਤੋਂ ਬਾਅਦ ਕੁਝ ਕਰਜ਼ੇ ਦੇ ਵਿੱਚ ਦੱਬੇ ਹੋਏ ਆ। ਨੱਬੇ ਪਰਸੈਂਟ ਸਾਡੇ ਸਮਾਜ ਦੇ ਲੋਕ ਜਿਹੜੇ ਆ ਉਹ ਕਰਜ਼ੇ 'ਚ ਦੱਬੇ ਹੋਏ ਆ, ਬੜੀ ਮੁਸ਼ਕਲ ਨਾਲ ਰੋਜੀ ਰੋਟੀ ਚਲਾਉਂਦੇ ਆ। ਪੱਕੀਆ ਵੀ ਕੰਮ ਕਰਨ ਤੋਂ ਬਾਅਦ ਇਹਨਾਂ ਨੂੰ ਤਾਂ ਵੀ ਕੋਈ ਨਾ ਕੋਈ ਪ੍ਰਾਈਵੇਟ ਕੰਮ ਕਰਨਾ ਪੈਂਦਾ। ਉਸ ਤੋਂ ਇਲਾਵਾ ਇਹ ਕਿਹੜੇ ਪ- ਕੱਚੇ ਆ, ਜਿਹਨਾਂ ਦੀ ਤਨਖਾਹ ਹੀ ਦਸ ਹਜ਼ਾਰ ਆ, ਮੈਂ ਤੁਹਾਡੇ ਮਾਧਿਅਮ ਨਾਲ ਸਰਕਾਰਾਂ ਨੂੰ ਤੇ ਮੇਅਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਦਸ ਸਾਢੇ ਦਸ ਹਜ਼ਾਰ 'ਚ ਦੱਸੋ ਕਿਹੜਾ ਬੱਚਾ ਆਪਣੇ ਆਪ ਨੂੰ ਵਧੀਆ ਪੜ੍ਹਾਊਗਾ, ਕਿਹੜਾ ਲਿਖਾਊਗਾ, ਕਿਹੜਾ ਵਧੀਆ ਰੋਟੀ ਖਿਲਾਊਗਾ ਤੇ ਵਧੀਆ ਕਿਹੜਾ ਇਲਾਜ ਕਰਾਊਗਾ? ਸਾਢੇ ਦਸ ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੈਗਾ। ਇਸ ਲਈ ਜਦੋਂ ਉਹਨੇ ਇਹ ਗੱਲ ਕਹੀ ਆ ਤੇ ਅਸੀਂ ਹੁਣ ਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਜਿਹੜਾ ਵਿੱਕੀ ਨਾਮ ਦਾ ਹੈਗਾ ਪੁੱਤੇ, ਪੂਰਾ ਨਾਮ ਇਹਦਾ ਵਿੱਕੀ ਰਾਣਾ ਵਾ, ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਰੱਖਦਾ ਵਾ। ਉਹਦਾ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਐਸਸੀ ਐਸਟੀ ਦਾ ਜਿਹੜਾ ਪਰਚਾ ਵਾ, ਉਹਦੇ ਤੇ ਦਰਜ ਕੀਤਾ ਜਾਣਾ ਚਾਹੀਦਾ, ਤਾਂ ਹੀ ਜਿਹੜੀ ਜਿਹੜੀ ਸਾਡੀ ਲੜਾਈ ਆ ਜਿਹੜੀ ਹੈ ਖਤਮ ਹੋਊਗੀ। ਅਸੀਂ ਮੇਅਰ ਮੈਡਮ ਨੂੰ ਇਸ ਚੀਜ਼ ਦੀ ਬੇਨਤੀ ਕੀਤੀ ਆ ਕਿ ਇਹਦੇ ਤੇ ਜਿਹੜਾ ਪਰਚਾ ਵਾ ਉਹ ਜਲਦ ਤੋਂ ਜਲਦ ਕਰਵਾਇਆ ਜਾਵੇ। ਅਸੀਂ ਪੰਦਰਾਂ ਮਿੰਟਾਂ ਬਾਅਦ ਅਸੀਂ ਬਸਤੀ ਜੋਧੇਵਾਲ ਜਿਹੜੀ ਆ ਉੱਥੇ ਰੋਡ ਜਾਮ ਕਰ ਰਹੇ ਆ, ਕਿਉਂਕਿ ਇੱਥੇ ਸਾਡੀ ਸੁਣਵਾਈ ਨਹੀਂ ਹੋ ਰਹੀ। ਕਿਉਂਕਿ ਵਾਲਮੀਕੀ ਸਮਾਜ ਜਿਹੜਾ ਦਲਿਤਾਂ ਚੋਂ ਅਤੀ ਦਲਿਤ ਆ, ਗਰੀਬਾਂ ਦੇ ਵਿੱਚੋਂ ਅਤੀ ਗਰੀਬ ਆ, ਉਹਦੇ ਨਾਲ ਵੀ ਵੱਡੇ ਪੱਧਰ ਤੇ ਅੱਤਿਆਚਾਰ ਹੋ ਰਿਹਾ। ਇਹਨਾਂ ਨੂੰ ਦਿਖਦਾ ਕਿ ਵਾਲਮੀਕੀ ਸਮਾਜ ਦੇ ਚੰਦ ਲੋਕ ਜਿਹੜੇ ਪੈਸੇ ਵਾਲੇ ਬਣ ਗਏ ਆ, ਲੇਕਿਨ ਅੱਜ ਵੀ ਪਚਾਨਵੇਂ ਪਰਸੈਂਟ ਲੋਕ ਉਹ ਆ ਜਿਹੜੇ ਰੋਜ਼ ਦੀ ਰੋਟੀ ਕਮਾ ਕੇ ਖਾਂਦੇ ਆ। ਹਾਂਜੀ, ਤੇ ਇਸ ਲਈ ਮੈਂ ਬੇਨਤੀ ਕਰੂੰਗਾ ਕਿ ਜਦੋਂ ਦੇਸ਼ ਦੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਕਹਿ ਦਿੱਤਾ ਸੀਗਾ ਕਿ ਸਿੱਧੀ ਭਰਤੀ ਹੋਣੀ ਚਾਹੀਦੀ ਆ, ਪੱਕੀ ਭਰਤੀ ਹੋਣੀ ਚਾਹੀਦੀ ਆ, ਤੁਹਾਨੂੰ ਪਤਾ ਨਾ ਇਸ ਚੀਜ਼ ਦਾ? ਦੱਸੋ ਜੀ, ਤੁਸੀਂ ਤਾਂ ਪ੍ਰੈਸ ਵਾਲੇ, ਤੁਹਾਨੂੰ ਇਸ ਚੀਜ਼ ਦਾ ਪਤਾ। ਜਦੋਂ ਭਗਵੰਤ ਮਾਨ ਨੇ ਕਹਿ ਦਿੱਤਾ ਸੀਗਾ ਕਿ ਪੱਕੀ ਭਰਤੀ ਹੋਣੀ ਚਾਹੀਦੀ ਆ, ਕੋਈ ਡੀਸੀ ਰੇਟ ਤੇ ਨਹੀਂ, ਕੁਛ ਨਹੀਂ ਹੋਣਾ ਚਾਹੀਦਾ, ਫਿਰ ਉਸ ਤੇ ਅਮਲ ਕਿਉਂ ਨਹੀਂ ਕੀਤਾ ਗਿਆ? ਉਸ ਤੋਂ ਬਾਅਦ ਇਸ ਲੁਧਿਆਣਾ ਸ਼ਹਿਰ ਦੇ ਕਮਿਸ਼ਨਰ ਨੇ ਕਿਉਂ ਖਰਾਬੀ ਕੀਤੀ ਸਾਡੇ ਨਾਲ, ਕਿਉਂ ਸਾਨੂੰ ਡੀਸੀ ਰੇਟ ਦੇ ਚੱਕਰਾਂ 'ਚ ਪਾ ਦਿੱਤਾ? ਉਸ ਤੋਂ ਬਾਅਦ ਜਿਹੜੇ ਪੱਕੇ ਹੋਏ ਆ, ਛੱਤੀ ਸੌ ਬੰਦਾ ਪਿੱਛੇ ਸਰਕਾਰ ਨੇ ਪੱਕਾ ਕੀਤਾ, ਕਹਿੰਦੇ ਉਹ ਵੀ ਕੱਚੇ ਕਰ ਦੇਣੇ ਆ। ਦੱਸੋ, ਵਾਲਮੀਕੀ ਸਮਾਜ ਨੇ ਇਹਨਾਂ ਨੂੰ ਹੋਰ ਕੋਈ ਡਿਪਾਰਟਮੈਂਟ ਨਜ਼ਰ ਨਹੀਂ ਆਉਂਦਾ ਕਿ ਹੋਰ ਕੋਈ ਇਹਨਾਂ ਨੂੰ ਵਿਭਾਗ ਨਜ਼ਰ ਨਹੀਂ ਆਉਂਦਾ ਜਿੱਥੇ ਠੇਕੇਦਾਰੀ ਤੇ ਕਰਨ, ਇਕੱਲੇ ਵਾਲਮੀਕੀ ਸਮਾਜ ਤੇ ਅੱਤਿਆਚਾਰ ਕਰਨਾ? ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵਾਂ ਕਿ ਵਾਲਮੀਕੀ ਸਮਾਜ ਇਨਸਾਨ ਨਹੀਂ ਹੈਗੇ? ਜੇ ਇਨਸਾਨ ਨਹੀਂ ਹੈਗੇ, ਕਿ ਵਾਲਮੀਕੀ ਸਮਾਜ ਜਾਨਵਰ ਆ ਕਿ ਜਿੱਦਾਂ ਮਰਜ਼ੀ ਅੱਤਿਆਚਾਰ ਕਰ ਲਓ ਇਹਨਾਂ ਤੇ? ਜੇ ਵਾਲਮੀਕੀ ਸਮਾਜ ਇਨਸਾਨ ਆ, ਫਿਰ ਉਹਨਾਂ ਤੇ ਅੱਤਿਆਚਾਰ ਕਿਉਂ ਆ? ਫਿਰ ਉਹਨਾਂ ਦੀ ਸਾਢੇ ਦਸ ਹਜ਼ਾਰ ਰੁਪਇਆ ਤਨਖਾਹ ਕਿਉਂ ਆ? ਕਿਉਂ ਉਹਨਾਂ ਦੀ ਇੱਕ ਜਿਹੜਾ ਵਾ ਅੱਠ ਘੰਟੇ ਕੰਮ ਕਰਦਾ ਵਾ, ਉਹਦੀ ਵੀ ਤਨਖਾਹ ਜਿਹੜੀ ਆ ਚੋ ਵੀਹ ਹਜ਼ਾਰ ਪੱਚੀ ਹਜ਼ਾਰ ਹੁੰਦੀ ਆ। ਇੱਥੇ ਦਾ ਵਾਲਮੀਕੀ ਸਮਾਜ ਦਲਿਤਾਂ ਚੋਂ ਦਲਿਤ ਔਰ ਸਭ ਤੋਂ ਘਿਨਾਉਣਾ ਕੰਮ ਸਫਾਈ ਦਾ ਕੰਮ, ਇਹਨਾਂ ਲੋਕਾਂ ਦੇ ਕੂੜੇ ਚੱਕਣ ਦਾ ਕੰਮ, ਇਹਨਾਂ ਦਾ ਹੱਗਣ ਮੂਤਨ ਚੱਕਣ ਦਾ ਕੰਮ ਕਰਦਾ ਵਾ, ਔਰ ਵਾਲਮੀਕੀ ਸਮਾਜ ਨਾਲ ਅੱਤਿਆਚਾਰ ਹੋ ਰਿਹਾ। ਬੜੇ ਸ਼ਰਮ ਤੇ ਬੜੇ ਦੁੱਖ ਦੀ ਗੱਲ ਆ। ਮੈਂ ਪ੍ਰੈਸ ਦੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਹਿਲਾਇਆ ਕਰੋ, ਤੁਸੀਂ ਵੀ ਅਲੱਗ ਤੋਂ ਇੱਕ ਪ੍ਰੈਸ ਕਾਨਫਰੰਸ ਕਰੋ ਕਿ ਵਾਲਮੀਕੀ ਸਮਾਜ ਨਾਲ ਅੱਤਿਆਚਾਰ ਹੋ ਰਿਹਾ, ਤੇ ਅਸੀਂ ਪ੍ਰੈਸ ਵਾਲੇ ਜਿਹੜੇ ਚੌਥਾ ਸਤੰਭ ਆ ਪੂਰੇ ਭਾਰਤ ਦਾ, ਅਸੀਂ ਪ੍ਰੈਸ ਵਾਲੇ ਜਿਹੜੇ ਵਾਲਮੀਕੀ ਸਮਾਜ ਦੇ ਨਾਲ ਅਤੇ ਇਸ ਅੱਤਿਆਚਾਰ ਦੇ ਵਿੱਚ ਨਾਲ ਖੜੇ ਆ। ਜੇ ਵਾਲਮੀਕੀ ਸਮਾਜ ਨਾਲ ਅੱਤਿਆਚਾਰ ਹੋਊਗਾ ਤੇ ਪੂਰੇ ਲੁਧਿਆਣੇ ਦੀ ਪ੍ਰੈਸ ਕਿਸੇ ਐਮਐਲਏ ਦੀ, ਕਿਸੇ ਕਾਰਪੋਰੇਸ਼ਨ ਦੀ, ਕਿਸੇ ਮੇਅਰ ਦੀ ਨਹੀਂ ਹੈਗੀ, ਉਹ ਵਾਲਮੀਕੀ ਸਮਾਜ ਦੀ ਹੋਊਗੀ। ਜੇ ਤੁਸੀਂ ਵੀ ਇੰਨਾ ਕਹਿ ਦੋਗੇ ਤੇ ਸਾਡੇ ਲੋਕਾਂ ਦਾ ਭਲਾ ਹੋ ਜਾਊਗਾ। ਕੋਈ ਤਾਂ ਸਾਥ ਦਿਓ ਸਾਡਾ। ਨਾ ਤਾਂ ਸਾਡੇ ਨਾਲ ਸਿੱਖ ਖੜਦੇ ਆ, ਨਾ ਸਾਡੇ ਨਾਲ ਜੱਟ ਖੜਦੇ ਆ, ਨਾ ਸਾਡੇ ਨਾਲ ਬ੍ਰਾਹਮਣ ਖੜਦੇ ਆ। ਜੇ ਵਾਲਮੀਕੀ ਸਮਾਜ ਨਾਲ ਕੋਈ ਨਹੀਂ ਖੜੂਗਾ, ਫਿਰ ਵਾਲਮੀਕੀ ਸਮਾਜ ਦੂਜਿਆਂ ਨਾਲ ਕਿਉਂ ਖੜੂਗਾ? ਵਾਲਮੀਕੀ ਸਮਾਜ ਨਾਲ ਮੈਂ ਤੁਹਾਡੇ ਅੱਗੇ ਹੱਥ ਜੋੜਦਾ ਕਿ ਵਾਲਮੀਕੀ ਸਮਾਜ ਨਾਲ ਅੱਤਿਆਚਾਰ ਬੰਦ ਕਰਵਾ ਦਿਓ। ਪ੍ਰੈਸ ਦੇ ਵਿੱਚ ਬਹੁਤ ਤਾਕਤ ਆ, ਇਹ ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ। ਵਾਲਮੀਕੀ ਸਮਾਜ ਨਾਲ ਅੱਤਿਆਚਾਰ ਹੋਣਾ ਜਿਹੜਾ ਬੰਦ ਹੋ ਜਾਵੇ, ਮੈਂ ਇਹੀ ਤੁਹਾਡੇ ਨਾਲ ਬੇਨਤੀ ਕਰਦਾ।
ਪ੍ਰਧਾਨ ਜੀ, ਜਿਹੜਾ ਅੱਜ ਦਾ ਜਿਹੜਾ ਤੁਹਾਡਾ ਧਰਨਾ ਹੈ, ਇਹ ਦੋ ਮੁੱਦੇ ਬਣ ਗਏ। ਇੱਕ ਤਾਂ ਮਿਸਬਿਹੇਵ ਦਾ ਬਣ ਗਿਆ, ਸੈਕੰਡਲੀ ਜਿਹੜਾ ਤੁਹਾਡਾ ਕੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ।
ਹਾਂਜੀ ਜੀ।
ਤੁਹਾਡੇ ਦੋਨੇ ਪੈਰਲਲ ਚੱਲ ਰਹੇ ਜਾਂ ਕਿਸ ਤਰ੍ਹਾਂ?
ਨਹੀਂ, ਅਸੀਂ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੇਨ ਮੁੱਦਾ ਹੈਗਾ, ਜੋ ਕੱਲ੍ਹ ਦੀ ਘਟਨਾ ਹੈਗੀ ਆ, ਕੱਲ੍ਹ ਦੀ ਘਟਨਾ ਜਿਹੜੀ ਹੈ, ਵਿੱਕੀ ਰਾਣਾ ਨੇ ਐਸ ਸੀ ਐਸ ਟੀ ਦੇ ਜਿਹੜਾ ਉਹਨਾਂ ਨੇ ਉਹ ਕਰ ਕੀਤਾ ਵਾ, ਧਾਰਾ ਦੇ ਖਿਲਾਫ ਬੋਲਿਆ ਵਾ, ਤੇ ਅਸੀਂ ਚਾਹੁੰਦੇ ਕਿ ਉਹਦੇ ਤੇ ਜਿਹੜੀ ਕਾਰਵਾਈ ਜਿਹੜੀ ਆ ਪਹਿਲ ਦੇ ਆਧਾਰ ਤੇ ਉਹ ਹੋਣੀ ਚਾਹੀਦੀ ਆ। ਜਿਹੜਾ ਦੂਸਰਾ ਸਟੈਪ ਹੋਊਗਾ, ਫਿਰ ਤੁਹਾਨੂੰ ਬੁਲਾ ਕੇ ਅਸੀਂ ਜਿਹੜੇ ਵਾ ਇੱਕ ਪ੍ਰੈਸ ਕਾਨਫਰੰਸ ਕਰਾਂਗੇ।
ਠੀਕ ਹੈ ਜੀ। ਉਹ ਮੁਲਾਜ਼ਮ ਕਿੱਥੇ ਹੈ ਜਿਸ ਦੇ ਨਾਲ ਕੋਈ ਮਿਸਬਿਹੇਵ ਕੀਤਾ ਗਿਆ?
ਕਿੱਥੇ ਆ ਮੁੰਡਾ ਉਹ? ਬੁਲਾਓ ਕੀ ਬਾਹਰ ਕੱਢ ਜਰਾ ਥੋੜਾ। वाल्मीकि शक्ति, वाल्मीकि शक्ति, जो हमसे टकराएगा चूर चूर हो जाएगा, जो हमसे टकराएगा चूर चूर हो जाएगा। अत्याचार बंद करो, बंद करो, बंद करो, अत्याचार बंद करो, बंद करो, अत्याचार बंद करो, बंद करो, अत्याचार बंद करो, बंद करो, भर्ती शुरू करो, ठेकेदारी खत्म करो, खत्म करो, खत्म करो, ठेकेदारी खत्म करो, खत्म करो, खत्म करो। ਸ਼ੁਰੂ ਆਪਣਾ ਕੀ ਜਾਤੀ ਦੇ ਸ਼ਬਦ ਬੋਲੇ, ਸਾਨੂੰ ਗਾਲਾਂ ਕੱਢਦੀ ਹੈ। ਚਲੋ ਕੋਈ ਗੱਲ ਨਹੀਂ, ਸਾਨੂੰ ਤਾਂ ਸਮਾਜ ਵੈਸੇ ਹੀ ਗਾਲਾਂ ਕੱਢਦਾ ਪਿਆ, ਤਾਂ ਵੈਸੇ ਅਤਿਆਚਾਰ ਦੇ ਸ਼ਿਕਾਰ ਆ। ਸਾਢੇ ਦਸ ਹਜ਼ਾਰ ਤਨਖਾਹ ਲੈਂਦੇ ਆ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕੁਚਲੇ ਜਾਂਦੇ ਆ। ਇਸ ਨੇ ਬੰਦੇ ਨੇ ਇਹ ਨਹੀਂ ਦੇਖਿਆ ਕਿ ਇਹ ਗਰੀਬ ਬੰਦਾ ਕਿੱਦਾਂ ਗਰਮੀ ਦੇ ਵਿੱਚ ਕੂੜਾ ਲੈਣ ਆਇਆ ਵਾ, ਆਪਣਾ ਕੂੜਾ ਲੈ ਕੇ ਖਤਮ ਕਰੇ ਗੱਲ। ਕਿਸੇ ਨੂੰ ਕਹਿ ਦੇਵਾਂ ਅੰਦਰੋਂ ਆਪਣੇ ਕਿਸੇ ਹੋਰ ਮੁਲਾਜ਼ਮ ਨੂੰ, ਲੇਕਿਨ ਉਹਨੇ ਕੀ ਕੀਤਾ, ਇਹਨੂੰ ਗਾਲਾਂ ਕੱਢੀਆਂ, ਮਾਰਨ ਦੀਆਂ ਧਮਕੀਆਂ ਦਿੱਤੀਆਂ ਔਰ ਉਸ ਤੋਂ ਬਾਅਦ ਇਹਨੂੰ ਜਾਤੀ ਸੂਚਕ ਸ਼ਬਦ ਬੋਲੇ। ਹੁਣ ਜੇ ਬੀਜੇਪੀ ਦਾ ਨੇਤਾ ਵਾ ਤੇ ਵਾਲਮੀਕੀ ਸਮਾਜ ਤੇ ਇੱਦਾਂ ਅਤਿਆਚਾਰ ਕਰੂਗਾ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ। ਤੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਤੇ ਜਿਹੜੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ, ਕਿਉਂਕਿ ਉਸ ਤੋਂ ਬਾਅਦ ਫਿਰ ਅਸੀਂ ਹੁਣ ਬਸਤੀ ਜਾਣਾ ਵਾ ਉੱਥੇ, ਕਿਉਂਕਿ ਜੇ ਸਾਡੀ ਇੱਥੇ ਸੁਣਵਾਈ ਨਹੀਂ ਹੋਊਗੀ ਤਾਂ ਅਸੀਂ ਜੋਧੇਵਾਲ ਬਸਤੀ ਜਾ ਕੇ ਆਪਣੇ ਬਹਿ ਜਾਂਗੇ ਰੋਡ ਤੇ, ਚਾਹੇ ਉੱਤੋਂ ਦੀ ਸਾਡੇ ਗੱਡੀਆਂ ਨਿਕਲਦੇ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਮਰੇ ਹੋਏ ਆ। ਹੁਣ ਵਾਲਮੀਕੀ ਸਮਾਜ ਦਾ ਧੱਕੇ ਦੇ ਧੱਕਾ ਕਿੱਦਾਂ ਹੋ ਰਿਹਾ? ਸਾਢੇ ਦਸ ਹਜ਼ਾਰ ਰੁਪਇਆ ਤਨਖਾਹ, ਉਸ ਤੋਂ ਬਾਅਦ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੂੜੇ ਦੇ ਵਿੱਚ ਕੂੜਾ ਹੋ ਰਿਹਾ ਪਿਆ ਵਾ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜਿਹੜੀ ਇਹ ਠੇਕੇਦਾਰੀ ਸਿਸਟਮ ਆ, ਕੱਲੀ ਵਾਲਮੀਕੀ ਸਮਾਜ ਤੇ ਝਾੜੂ ਵਾਲੇ ਤੇ ਸੀਵਰਮੈਨਾਂ ਤੇ ਕਿਉਂ ਆ? ਇਹ ਪੁਲਿਸ ਪ੍ਰਸ਼ਾਸਨ ਤੇ ਕਿਉਂ ਨਹੀਂ ਹੈਗੀ? ਇਹ ਗਲਾਡਾ ਦੇ ਅਫਸਰਾਂ ਤੇ ਕਿਉਂ ਨਹੀਂ ਹੈਗੀ? ਇਹ ਡਿਪਟੀ ਕਮਿਸ਼ਨਰ ਤੇ ਕਿਉਂ ਨਹੀਂ ਹੈਗੀ? ਇਹ ਕਾਰਪੋਰੇਸ਼ਨ ਦੇ ਕਮਿਸ਼ਨਰ ਤੇ ਕਿਉਂ ਨਹੀਂ ਹੈਗੀ? ਬਾਰ-ਬਾਰ ਜਦੋਂ ਵੀ ਕੋਈ ਘਟਨਾ ਘਟਦੀ ਆ, ਵਾਲਮੀਕੀ ਸਮਾਜ ਤੇ ਹੀ ਅਤਿਆਚਾਰ ਕਿਉਂ ਹੁੰਦਾ ਵਾ? ਇਸ ਲਈ ਮੈਂ ਆਪ ਜੀ ਨੂੰ ਬੇਨਤੀ ਕਰਦਾ ਵਾਂ, ਆਪ ਜੀ ਵੀ ਵੱ- ਅਫਸਰ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਾਡੇ ਨਾਲ ਖੜੋ, ਕਿਉਂਕਿ ਅੱਜ ਤੱਕ ਜਦੋਂ ਵੀ ਕਿਸੇ ਹੋਰ ਜਾਤੀ ਦੀ ਲੜਾਈ ਹੋਈ ਆ, ਵਾਲਮੀਕੀ ਸਮਾਜ ਇੱਕ ਨੰਬਰ ਤੇ ਆਇਆ ਵਾ, ਵਾਲਮੀਕੀ ਸਮਾਜ ਖੜਦਾ ਵਾ। ਮੈਂ ਤਾਂ ਸਾਰੇ ਜਾਤਾਂ ਦੇ ਲੋਕਾਂ ਨੂੰ ਕਹਿੰਦਾ ਵਾਂ ਕਿ ਵਾਲਮੀਕੀ ਸਮਾਜ ਨੇ ਧੱਕੇ ਦੇ ਧੱਕਾ ਹੋ ਰਿਹਾ, ਤੁਸੀਂ ਵੀ ਆਵਾਜ਼ ਚੁੱਕੋ ਇਸ ਚੀਜ਼ ਦੀ ਕਿ ਭਾਈ ਸਾਢੇ ਦਸ ਹਜ਼ਾਰ 'ਚ ਗੁਜ਼ਾਰਾ ਨਹੀਂ ਹੈਗਾ। ਜੇ ਤੁਸੀਂ ਪੰਜਾਹ ਸੌ ਮੁਲਾਜ਼ਮ ਸਾਡੇ ਹੱਕ ਦੇ ਵਿੱਚ ਗੱਲ ਕਰੋਗੇ, ਮੈਂ ਤਾਂ ਪ੍ਰੈਸ ਵਾਲਿਆਂ ਨੂੰ ਵੀ ਕਿਹਾ ਕਿ ਤੁਸੀਂ ਖਬਰ ਬਣਾਉਣ ਆ ਜਾਂਦੇ ਸਾਡੀ, ਲੇਕਿਨ ਸਾਡੇ ਹੱਕ ਦੀ, ਸਾਡੇ ਸੱਚ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਵੀ ਇੱਕ ਵਾਰੀ ਲੁਧਿਆਣਾ ਜਾਮ ਕਰ ਦਿਓ ਕਿ ਭਾਈ ਵਾਲਮੀਕੀ ਸਮਾਜ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ। ਹੁਣ ਸਾਢੇ ਦਸ ਹਜ਼ਾਰ 'ਚ ਜੇ ਉਹ ਪੰਜ ਬੱਚੇ ਹੈਗੇ ਉਹਦੇ ਕੋਲ, ਉਹ ਸਾਢੇ ਦਸ ਹਜ਼ਾਰ 'ਚ ਪੰਜ ਬੱਚੇ ਦਾ ਕਿੱਦਾਂ ਗੁਜ਼ਾਰਾ ਕਰੂ? ਨਾ ਤਾਂ ਵਧੀਆ ਪੜ੍ਹਾ ਸਕਦਾ, ਨਾ ਵਧੀਆ ਲਿਖਾ ਸਕਦਾ, ਨਾ ਵਧੀਆ ਇਲਾਜ ਕਰਵਾ ਸਕਦਾ। ਫਿਰ ਕਹਿ ਦੇਣਾ ਜੀ ਇਹਨਾਂ ਦਾ ਬੱਚਾ ਤਾਂ ਗੁੰਡਾ ਬਣ ਗਿਆ, ਇਹਨਾਂ ਦਾ ਬੱਚਾ ਤਾਂ ਫਲਾਨਾ ਨਸ਼ਾ ਕਰਨ ਲੱਗ ਪਿਆ। ਤੇ ਇਸ ਲਈ ਮੈਂ ਆਪ ਜੀ ਨੂੰ ਬੇਨਤੀ ਕਰਦਾ ਵਾਂ, ਸਾਡੇ ਦੁੱਖ ਦੇ ਵਿੱਚ ਸ਼ਾਮਲ ਹੋਵੋ, ਸਾਡੇ ਦੁੱਖ ਦੇ ਵਿੱਚ ਸ਼ਾਮਲ ਹੋਵੇ, ਸਾਡੇ ਦੁੱਖ ਦੇ ਵਿੱਚ ਹਰ ਜਾਤੀ ਸ਼ਾਮਲ ਹੋਵੇ।
ਜਿਹੜਾ ਪ੍ਰਧਾਨ ਜੀ, ਪ੍ਰਸ਼ਾਸਨ ਜਿਹੜਾ ਹੈ ਜਾਂ ਸਰਕਾਰ, ਉਹ ਹਮੇਸ਼ਾ ਤੁਹਾਡੇ ਨਾਲ ਹੈ। ਜਿਹੜੇ ਜਾਇਜ਼ ਹੈਗੀਆਂ ਮੰਗਾਂ, ਉਹਦੇ ਜਿਹੜੇ ਜਿਹੜਾ ਹੈਗਾ ਮਹਿਕਮਾ, ਤੁਸੀਂ ਉਹਨਾਂ ਰਿਲੇਟਡ ਮੰਗ ਜਾ ਕੇ ਉਹਨਾਂ ਨਾਲ ਕਮਿਸ਼ਨਰ ਨੇ ਆਪਣੇ ਕਾਰਪੋਰੇਸ਼ਨ ਦੇ, ਠੀਕ ਹੈ ਜੀ, ਉਹਨਾਂ ਨੂੰ ਇਹ ਚੀਜ਼ ਦਾ ਨੋਟਿਸ ਦਿਓ। ਉਹਨਾਂ ਨੂੰ ਉਹਨਾਂ ਨੂੰ ਕਹੋ ਵੀ ਸਾਡੀਆਂ ਪ੍ਰੋਬਲਮ ਸਾਡੇ ਦਸ ਹਜ਼ਾਰ ਦੇ। ਜਿਹੜਾ ਨੰਬਰ ਦੋ, ਜਿਹੜੇ ਇਹਨਾਂ ਨੇ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੇ ਖਿਲਾਫ ਕੋਈ ਜਾਤੀ ਸੂਚਕ ਵਰਤਿਆ, ਉਹਦੇ ਸੰਬੰਧੀ ਜਿਹੜਾ ਮਹਿਕਮਾ ਪੁਲਿਸ ਨੇ ਬਣਦੀ ਕਾਨੂੰਨੀ ਕਾਰਵਾਈ ਕਰਤੀ, ਐਫ I number ਇੱਕ ਸੌ ਸੈਂਤੀ ਆਪਾਂ ਦਰਜ ਰਜਿਸਟਰ ਕਰਤਾ ਹੈ, ਠੀਕ ਹੈ ਜੀ।
ਜੀ।
ਐਫ ਆਈ ਆਰ ਦਰਜ ਰਜਿਸਟਰਡ ਹੋ ਗਈ ਹੈ। ਉਹ S C S C S C S C S C T X ਦਾ ਮੈਂ ਤੁਹਾਨੂੰ WhatsApp ਮੰਗਾ ਦੇਣਾ, ਇੱਕ ਸੌ ਸੈਂਤੀ ਨੰਬਰ ਜਾ ਕੇ ਕਿਸੇ ਨੂੰ ਭੇਜ ਲਓ।
ਉਹ ਐਸ ਸੀ ਐਸ ਟੀ ਦਾ ਪਰਚਾ ਪਾਇਆ ਉੱਤੇ,
ਇੱਕ F I R number ਇੱਕ ਸੌ ਸੈਂਤੀ ਡੇਟਡ ਕੱਲ੍ਹ ਦੀ, ਅੰਡਰ ਸੈਕਸ਼ਨ ਜਿਹੜੀ ਹੈ S C S T act, ਠੀਕ ਹੈ ਜੀ, ਜਿਹੜੇ ਐਲੀਜੀਬਲ ਧਾਰਾ ਦੇ ਅਧੀਨ ਆਪਾਂ ਐਫ ਆਈ ਆਰ ਦਰਜ ਕਰਤੀ ਹੈ।
ਮੁਕੱਦਮਾ ਨੰਬਰ ਐਫ I R. ਹਾਂ ਜੀ, ਹਾਂ ਜੀ, ਠੀਕ ਹੈ ਜੀ।
ਠੀਕ, ਮੈਂ ਹਾਂ ਭੇਜ ਦੂੰਗਾ, ਭੇਜ ਦੂੰ, ਕਿਉਂ ਨਹੀਂ, ਠੀਕ ਹੈ।
ਤੁਸੀਂ ਮੈਨੂੰ ਐਫ ਆਈ ਆਰ the copy ਭੇਜ ਦੋਗੇ? ਠੀਕ ਆ।
ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਹੜੀ ਬਾਕੀ ਬਾਕ ਜਿਹੜਾ ਬਾਕੀ ਤੁਹਾਡੀਆਂ ਜਾਇਜ਼ ਮੰਗਾਂ ਨੇ, ਉਹ ਸੰਬੰਧਿਤ ਡਿਪਾਰਟਮੈਂਟ ਜਿੰਨੇ ਜਿੱਦਾਂ ਕਾਰਪੋਰੇਸ਼ਨ ਹੈਗੀ ਆ, ਕਾਰਪੋਰੇਸ਼ਨ ਦੇ ਨਾਲ ਤੁਹਾਡੀ ਜਿਹੜੀ ਸ- ਸਾਨੂੰ ਸਾਢੇ ਦਸ ਹਜ਼ਾਰ ਦੀ ਸਾਨੂੰ ਦੇ ਰਹੀ ਹੈਗੀ ਹੈ ਡੇਲੀ ਵਾਲਾ ਸਿਸਟਮ ਖਤਮ, ਇਹ ਉਹਨਾਂ ਨੂੰ ਜਾ ਕੇ ਮਾਨਯੋਗ ਜਿਹੜੇ ਕਮਿਸ਼ਨਰ ਹੈਗੇ ਨੇ ਆਪਣੇ ਕਾਰਪੋਰੇਸ਼ਨ, ਉਹਨਾਂ ਨੂੰ ਆਪਦਾ ਰਿਟਨ 'ਚ ਤੁਸੀਂ ਲਿਖਤੀ ਆਪਣਾ ਜੋ ਵੀ ਹੈਗਾ ਮੈਮੋਰੰਡਮ ਪੇਸ਼ ਕਰ ਸਕਦੇ ਹੋ। ਪਲੀਜ਼ ਮੇਰੀ ਤਾਂ ਤੁਹਾਡੇ ਇਹੀ ਵਾਰੀ ਬੇਨਤੀ ਹੈ ਵੀ ਤੁਸੀਂ
ਇੱਕ ਮੈਂ ਤੁਹਾਡੀ ਬਹੁਤ ਵੱਡੀ ਵਧੀਆ ਗੱਲ ਕਰਦਾ, ਜਦੋਂ ਕਿਸੇ ਪੁਲਿਸ ਇਹਨਾਂ ਨੇ ਕਹਿਤਾ ਸਾਹਿਬ ਨੇ ਕਿ ਜਿਹੜਾ
ਇੱਕ ਮਿੰਟ, ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ। ਹਾਂਜੀ ਗੁਰਦਿਆਲ ਜੀ, ਇਹਨਾਂ ਅ, ਤੁਸੀਂ ਮੌਕੇ ਤੇ ਪਹੁੰਚੇ ਹੋ, ਮੌਕੇ ਦੇ ਹਾਲਾਤਾਂ ਮੁਤਾਬਕ ਤੁਹਾਡੇ ਵੱਲੋਂ ਜਿਹੜੀ ਇਹਨਾਂ ਦੀ ਸ਼ਿਕਾਇਤ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਹੈ?
ਉਹ ਬਣਾ ਲਾਈਵ।
ਉਹਦੇ ਸੰਬੰਧੀ ਇੱਕ ਮੁਕੱਦਮਾ ਨੰਬਰ ਇੱਕ ਸੌ ਸੈਂਤੀ ਡੇਟਡ ਕੱਲ੍ਹ ਦੀ, ਅੰਡਰ ਸੈਕਸ਼ਨ ਜਿਹੜੀ S C S T act ਦੀ ਨਾ ਆਪਾਂ ਮੁਕੱਦਮਾ ਦਰਜ ਕਰਤਾ। ਇੱਕ ਸਾਡੇ ਜੀਓ ਸਬਾਨ ਨੇ ਨਿਊਡਲ ਅਫਸਰ ਲੱਗੇ ਹੋਏ ਆ, ਸੀਪੀ ਸਰ ਵੱਲੋਂ ਜਿਹੜੇ ਲਵਾਏ ਗਏ ਹੋ, ਉਹਨਾਂ ਦੌਰਾਨ ਹੀ ਆਪਾਂ ਇਸ ਮੁਕੱਦਮੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ ਜੀ, ਠੀਕ ਹੈ ਜੀ। ਇਹ 'ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਬਣਦੀ ਸੀ, ਉਹ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ, ਐਕਸ਼ਨ ਹੋ ਚੁੱਕਾ ਹੈ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਭਾਈਚਾਰੇ ਨੂੰ, ਜਿਹੜਿਆਂ ਨੇ ਬਾਕੀ ਜਿਹੜੇ ਕਹਿ ਰਹੇ ਆ ਵੀ ਸਾਢੇ ਦਸ ਹਜ਼ਾਰ ਵਾਲਾ ਕੋਈ ਇਹਨਾਂ ਦਾ ਹੈਗਾ, ਉਹ ਤੁਹਾਨੂੰ ਵੀ ਪਤਾ ਹੈ ਕਿਹੜੇ ਡਿਪਾਰਟਮੈਂਟ ਨਾਲ ਸੰਬੰਧਿਤ ਹੈਗਾ। ਉਹ ਸੰਬੰਧਿਤ ਮਹਿਕਮੇ ਨੂੰ ਆਪਾਂ ਉਹਨਾਂ ਤੱਕ ਅਪਰੋਚ ਕਰਦੇ, ਇਹ ਵੀ ਕਰਨ, ਉਹਨਾਂ ਨੂੰ ਦੇਣ ਵੀ ਇਹਨਾਂ ਦੀਆਂ ਜਿਹੜੀ ਜਾਇਜ਼ ਮੰਗਾਂ, ਉਹਨਾਂ ਦਾ ਉਹ ਨਿਪਟਾਰਾ ਕੀਤਾ ਜਾਵੇ।
ਠੀਕ ਹੈ। ਇਹ ਮਾਮਲਾ ਮੁੱਦਾ ਬਣਿਆ ਕੀ ਹੈ ਜੀ?
ਮੁੱਦਾ ਬਣਿਆ ਜੀ ਇਹ ਜਿਹੜਾ ਹੈਗਾ ਇਹ ਆਪਣੇ ਸਾਡਾ ਠੇਕੇਦਾਰੀ ਸਿਸਟਮ, ਇਹਨਾਂ ਨੇ ਦੱਸਿਆ ਜਿੱਦਾਂ ਹੁਣ ਤੁਹਾਡੇ ਸਾਹਮਣੇ ਕਹਿ ਰਿਹਾ ਚੱਲਦਾ, ਜੋ ਗੱਡੀ ਲੈਣ ਆਉਂਦੀ ਕੂੜਾ ਕੂੜਾ ਲੈਣ ਆਉਂਦੇ ਆ, ਆਬਜੈਕਸ਼ਨ ਸੀ ਉਸ ਦਾ ਵੀ ਉਹ ਡੇਲੀ ਤੁਸੀਂ ਗੇੜਾ ਨਹੀਂ ਲੈ ਕੇ ਜਾਂਦੇ, ਕੂੜਾ ਪੂਰਾ ਚੱਕ ਕੇ ਲੈ ਗਿਆ। ਉਹ ਕਹਿੰਦਾ ਜੀ ਮੈਂ ਲੈ ਕੇ ਤੇ ਆਇਆ ਹੈਗਾ। ਇਸੇ ਗੱਲੋਂ ਇਹਨਾਂ ਦਾ ਕਲੇਸ਼ ਪਿਆ, ਉਹ ਲੈ ਕੇ ਕੂੜਾ ਹੋਰ ਚੱਕ, ਅੰਦਰੋਂ ਵੀ ਚੱਕ ਚੱਕ। ਇੱਥੇ ਇਹਨਾਂ ਦੇ ਆਪੋ ਜਿਹੇ ਦੋਨਾਂ ਧਿਰਾਂ ਦੀ ਕੰਟਰੋਵਰਸੀ ਵਧੀਆ, ਠੀਕ ਹੈ ਜੀ। ਉਹਨਾਂ ਦਾ ਪੱਖ ਸੀਗਾ ਵੀ ਸਾਡਾ ਜਿਹੜਾ ਵਾ ਕੂੜਾ ਡੇਲੀ ਨਹੀਂ ਚੱਕਿਆ ਜਾਂਦਾ, ਜਿਸ ਤਰ੍ਹਾਂ ਇਹ ਕਹਿ ਰਹੇ ਵੀ ਦਸ ਹਜ਼ਾਰ 'ਚ ਬੰਦਾ, ਉਹ ਕਹਿ ਰਹੇ ਆ ਵੀ ਪ੍ਰੋਬਲਮ ਉਹਨਾਂ ਨੂੰ ਹੋਏ ਕ੍ਰੀਏਟ ਹੁੰਦੀ ਹੈ, ਠੀਕ ਹੈ ਜੀ। ਅਗਲਾ ਗੱਡੀ ਵੀ ਚਲਾਊਗਾ, ਉਹ ਵੀ ਕਰੂ। ਇਸੇ ਤਰ੍ਹਾਂ ਕਰਕੇ ਇਹਨਾਂ ਦਾ ਆਪੋ ਦੀ ਤਕਰਾਰ ਹੋਇਆ, ਤਕਰਾਰ ਦੌਰਾਨ ਇਹਨਾਂ ਦੇ ਉਹ ਗਾਲੀ ਗਲੋਚ ਹੋਇਆ, ਠੀਕ ਹੈ ਜੀ। ਬਾਕੀ ਜਿਹੜੇ ਮੁਕੱਦਮਾ ਦਰਜ ਕਰਕੇ ਇੱਕ ਜੀਓ ਅਫਸਰ ਸਾਡੇ ਜਿਹੜੇ ਉਹ ਇਨਵੈਸਟੀਗੇਸ਼ਨ ਕਰ ਰਹੇ ਨੇ, ਜੋ ਵੀ ਤੱਥ ਹੋਣਗੇ ਤੁਹਾਨੂੰ ਸਾਹਮਣੇ ਆ ਕੇ ਪਤਾ ਲੱਗ ਜਾਣਗੇ।
ਗੁਰਦਿਆਲ ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਸ ਐਫ I R ਦੇ ਅਗੇਂਸਟ?
ਹਾਂਜੀ ਸਰ।
ਕੋਈ ਗ੍ਰਿਫਤਾਰੀ ਹੋਈ ਹੈ ਇਸ
ਕਿ ਇਸ ਮਾਮਲੇ 'ਚ ਕੋਈ ਅ,
ਨਹੀਂ ਵੀਰੇ, ਵੀਰੇ ਲੇਟੈਸਟ ਐਫ ਆਈ ਆਰ ਹੋਈ ਹੈ ਨਾ, ਲੇਟ ਨਾਈਟ ਐਫ ਆਈ ਆਰ ਹੈ, ਯਾਨੀ ਕਿ ਇਹਦੇ 'ਤੇ ਤਾਂ ਪਹਿਲ ਦੇ ਆਧਾਰ ਤੇ ਸਾਡੇ ਮਹਿਕਮੇ ਡਿਪਾਰਟਮੈਂਟ ਨੇ ਕੰਮ ਕੀਤਾ। ਐਨੀਵੇ ਜਿੰਨਾ ਵੀ ਐਸ ਸੀ ਐਸ ਟੀ ਬਾਅਦ ਇਨਵੈਸਟੀਗੇਸ਼ਨ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਮੁਤਾਬਕ ਹੁਣ ਤਾਂ ਆਪਾਂ ਜਦੀ ਐਕਸ਼ਨ ਕਰਦੇ ਹੋਏ ਐਫ ਆਈ ਆਰ ਦਰਜ ਕਰਤੀ ਹੈ। ਠੀਕ ਹੈ ਜੀ।
ਤੇ ਹੁਣ ਅਗਲੀ ਮਤਲਬ ਗ੍ਰਿਫਤਾਰੀ ਹੋਏਗੀ?
ਅਗਲੀ ਵਾਰੀ ਜੀ ਹਾਂ, ਕਿਉਂ ਨਾ ਹੋਊਗੀ ਜੀ, ਤੇ ਜਦੋਂ ਐਫ ਆਈ ਆਰ ਦਰਜ ਹੋ ਗਈ, ਤੁਹਾਨੂੰ ਵੀ ਪਤਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਜਦੋਂ ਐਫ ਆਈ ਆਰ ਹੋ ਗਈ ਤਾਂ ਉਹਦੇ 'ਚ ਇਨਵੈਸਟੀਗੇਸ਼ਨ ਦੌਰਾਨ ਐਫ ਆਈ ਆਰ ਤੋਂ ਗ੍ਰਿਫਤਾਰੀ ਤਾਂ ਹੁੰਦੀ।
ਤੇ ਹੁਣ ਇਹ ਧਰਨਾ ਚੁਕਵਾਇਆ ਜਾ ਰਿਹਾ ਇਹਨਾਂ ਨੂੰ ਆਸ਼ਵਾਸਨ ਦੇ ਕੇ।
ਆਜੋ ਆਜੋ।
ਬਿਲਕੁਲ, ਮੈਂ ਬੇਨਤੀ ਕਰਨੇ ਐਸੇ ਕਰਕੇ ਆਇਆ ਸੀ ਇਹਨਾਂ ਕੋ ਵੀ ਕੀਤਾ।
ਇਹ ਕਹਿੰਦੇ ਆ, ਇਹ ਕਹਿੰਦੇ ਕਿ ਨਹੀਂ ਗ੍ਰਿਫਤਾਰ ਤਾਂ ਹੁਣ ਗਿਆ ਹੋਇਆ ਨਾ ਆ ਰਹੇ ਆ।
ਠੀਕ ਹੈ,
ਠੀਕ ਹੈ, ਐਮਐਲਏ ਦੇ ਆਸ਼ਵਾਸਨ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਤੁਹਾਡੇ ਵੱਲੋਂ ਜੋ ਕੰਮ ਹੋਊਗਾ ਥੋੜ੍ਹਾ ਧੰਨਵਾਦ ਕਰਦੇ ਹਾਂ ਅਸੀਂ।
ਕੋਈ ਗੱਲ ਨਹੀਂ ਜੀ, ਕੋਈ ਕੋਈ ਗੱਲ ਨਹੀਂ।
ਇਹਨਾਂ ਨੇ ਜੋ ਸਾਡੀ ਪਹਿਲੀ ਮੰਗ ਸੀਗੀ ਕਿ ਜੋ ਵਿੱਕੀ ਰਾਣਾ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ, ਉਹ ਗੁਰਦਿਆਲ ਜੀ ਨੇ ਪ੍ਰੈਸ ਦੇ ਮਾਧਿਅਮ ਨਾਲ ਮੁਖਤਵਾਰ ਹੋ ਕੇ ਇਹ ਕਹਿ ਦਿੱਤਾ ਕਿ ਜਿਹੜਾ ਪਰਚਾ ਵਾ ਉਹ ਦਰਜ ਹੋ ਚੁੱਕਿਆ ਵਾ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਕੋਈ ਨਾ, ਤੁਸੀਂ ਪ੍ਰੈਸ
ਬਾਕੀ ਸੈਕਿੰਡ ਜਿਹੜਾ ਚੈਪਟਰ ਉਹ ਹੈਗਾ ਕਹਿੰਦੀ ਗ੍ਰਿਫਤਾਰੀ ਦਾ। ਔਰ ਅਸੀਂ ਇੱਥੇ ਬੈਠੇ ਹਾਂ ਕਿਉਂਕਿ ਐਮਐਲਏ ਸਾਹਿਬ ਜਿਹੜੇ ਇਸ ਏਰੀਏ ਦੇ ਆ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਆਉਣ ਦਾ ਕੋਸ਼ਿਸ਼ ਆ ਉਹਨਾਂ ਦੀ, ਜੇ ਉਹ ਆਉਂਦੇ ਆ ਉਹ ਸਾਨੂੰ ਕੀ ਆਸਵਾ
ਜੀ, ਜਿਸ ਤਰ੍ਹਾਂ ਤੁਹਾਡੀ ਡਿਮਾਂਡ ਸੀ ਕਿ ਰਾਣਾ ਦੇ ਉੱਪਰ ਮਾਮਲਾ ਦਰਜ ਹੋਵੇ, ਯਾਨੀ ਵੀ ਕੋਈ ਵੀ ਪਰਸਨ ਜੋ ਤੁਹਾਡੇ ਨਾਲ ਮਿਸਬਿਹੇਵ ਕੀਤਾ, ਮੌਕੇ ਤੇ ਡਿਊਟੀ ਆਫੀਸਰ ਨੇ ਤੁਹਾਨੂੰ ਐਫ ਆਈ ਆਰ ਦਰਜ ਕਰਨ ਬਾਰੇ ਜਾਣਕਾਰੀ ਦੇ ਦਿੱਤੀ।
ਜੀ।
ਜਿਹੜੇ ਸਮੱਸਿਆ ਨੂੰ ਲੈ ਕੇ ਆਪਾਂ ਇਹ ਪ੍ਰੋਟੈਸਟ ਕੀਤਾ ਸੀ, ਕੂੜਾ ਕਰਕਟ ਆਪਾਂ ਸਿੱਟਿਆ ਸੀ ਇੱਥੇ ਜਾਂ ਜੋ ਵੀ ਸੀ, ਕਿ ਇਹਨੂੰ ਆਮ ਪਬਲਿਕ ਦੀ ਪ੍ਰੋਬਲਮ ਆਉਂਦੀ ਨੂੰ ਦੇਖ ਕੇ ਤੁਸੀਂ ਇਹਨੂੰ ਹਟਾ ਨਹੀਂ ਸਕਦੇ?
ਇੱਦਾਂ ਜੀ,
ਧਰਨਾ ਧਰਨਾ ਪ੍ਰਦਰਸ਼ਨ ਜਾਰੀ ਰੱਖੋ। ਤੁਹਾਨੂੰ ਵੀ ਪਤਾ ਬਰਸਾਤੀ ਮੌਸਮ ਹੈ, ਇਹਦੇ ਨਾਲ ਕੋਈ ਵੀ ਬਿਮਾਰੀ, ਕੋਈ ਵੀ ਚੀਜ਼ ਨੁਕਸਾਨ ਹੋ ਸਕਦਾ, ਤੁਹਾਨੂੰ ਵੀ ਹੋ ਸਕਦੀ ਹੈ।
ਤੁਹਾਨੂੰ ਵੀ ਲੱਗ ਸਕਦੀ ਹੈ, ਕਿਸੇ ਹੋਰ ਨੂੰ ਨਹੀਂ, ਤੁਸੀਂ ਵੀ ਇੱਥੇ ਹੀ ਬੈਠੇ ਹੋ ਨਾ ਤਾਂ ਕਰਕੇ।
ਆਪਾਂ ਵੀ, ਤੁਸੀਂ ਵੀ ਇਨਸਾਨ ਹੋ, ਹੋਰ ਬੰਦੇ ਵੀ ਇਨਸਾਨ ਨੇ। ਧਰਨਾ ਪ੍ਰਦਰਸ਼ਨ ਧਰਨਾ ਪ੍ਰਦਰਸ਼ਨ ਕਰੋ, ਤੁਹਾਡਾ ਰਾਈਟ ਹੈ।
ਇਹੀ ਮੈਂ ਤੁਹਾਨੂੰ ਇੱਕ ਪਹਿਲਾਂ ਹਾਂਜੀ
ਕਿ ਇਸ ਨੂੰ ਹਟਾਇਆ ਜਾਏਗਾ?
ਤੁਹਾਡੀ ਹੀ ਗੱਲ ਨੂੰ ਮੈਂ ਵੱਡੀ ਕਰਦਾ ਵਾਂ। ਮੈਂ ਥੋੜ੍ਹੀ ਦੇਰ ਪਹਿਲਾਂ ਵੀ ਕਹਿ ਕੇ ਹਟਿਆ ਵਾਂ ਕਿ ਜਦੋਂ ਵੀ ਵਾਲਮੀਕੀ ਸਮਾਜ ਨਾਲ ਧੱਕਾ ਹੁੰਦਾ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ, ਤਾਂ ਉਸ ਮੂਵਮੈਂਟ ਦੇ ਵਿੱਚ ਸਿਰਫ ਵਾਲਮੀਕੀ ਸਮਾਜ ਹੀ ਖੜ੍ਹਦਾ ਵਾ। ਵਾਲਮੀਕੀ ਸਮਾਜ ਤਾਂ ਪਹਿਲੇ ਹੀ ਵਿਚਾਰਾ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ, ਕੂੜੇ ਨੂੰ ਜਾ ਜਾ ਕੇ ਘਰਾਂ ਦੇ ਵਿੱਚ ਚੱਕਦਾ, ਫਿਰ ਢੋਂਦਾ, ਫਿਰ ਉਸ ਤੋਂ ਪੰਜ ਪੰਜ ਘੰਟੇ।
ਸਰ, ਮੈਂ ਤੁਹਾਡੀ ਗੱਲ ਵਿੱਚ ਟੋਕ ਰਿਹਾ, ਸੌਰੀ, ਮੈਂ ਮੰਨਦਾ ਵੀ ਜਿਹੜੇ ਆਪਾਂ ਇਸ ਚੀਜ਼ ਨੂੰ ਮੰਨਦੇ ਆ ਨਾ ਕਿ ਬਿਮਾਰੀ ਫੈਲਣ ਦਾ ਖਤਰਾ ਬਣਦਾ,
ਹਾਂਜੀ, ਨਹੀਂ ਬਿਮਾਰੀਆਂ ਦੇ ਵਿੱਚ ਘੁਲ ਰਹੇ ਪਏ ਅਸੀਂ, ਖਤਰਾ ਨਹੀਂ। ਜੇ ਜੇ ਅਸੀਂ ਜੇ ਅਸੀਂ ਬਿਮਾਰੀ ਕੂੜੇ ਦੇ ਵਿੱਚ ਚੌਵੀ ਘੰਟੇ ਰਹਿ ਕੇ ਸਾਨੂੰ ਹਜੇ ਕੋਈ ਬਿਮਾਰੀ ਨਹੀਂ ਲੱਗ ਰਹੀ, ਪਰਮਾਤਮਾ ਦਾ ਆਸ਼ੀਰਵਾਦ ਆ, ਕਿਉਂਕਿ ਅਸੀਂ ਮਿਹਨਤ ਕਰ ਰਹੇ ਹਾਂ।
ਘੁਲ ਰਹੇ ਆ, ਘੁਲ ਰਹੇ ਆ। ਮੇਰਾ ਸਵਾਲ, ਚਲੋ ਪਰਮਾਤਮਾ ਦਾ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਹਿਣਾ ਚਾਹੀਦਾ।
ਇੱਦਾਂ ਹੀ ਇਹਨਾਂ ਲੋਕਾਂ 'ਤੇ ਵੀ ਆਸ਼ੀਰਵਾਦ ਆ ਜਿਹੜੇ ਲੋਕਾਂ ਦਾ ਅਸੀਂ ਘਿਰਾਓ ਕੀਤਾ ਹੋਇਆ ਵਾ, ਕਿ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵਾਲਮੀਕੀ ਸਮਾਜ ਨਾਲ ਅੱਤਿਆਚਾਰ ਕਿੱਦਾਂ ਤੇ ਕਿਉਂ ਹੋ ਰਿਹਾ। ਥੋੜ੍ਹੇ ਸਮੇਂ ਤੱਕ ਐਮਐਲਏ ਸਾਹਿਬ ਆ ਰਹੇ ਆ, ਐਮਐਲਏ ਸਾਹਿਬ ਤੋਂ ਅਸੀਂ ਆਸ਼ਵਾਸਨ ਲੈਣਾ ਵਾ ਇਸ ਚੀਜ਼ ਦਾ ਕਿ ਜਿਹੜਾ ਡੈਂਪ ਦੀ ਸਮੱਸਿਆ ਹੈਗੀ ਆ, ਕਿਉਂਕਿ ਪਰਚਾ ਦਰਜ ਹੋ ਗਿਆ, ਠੀਕ ਆ, ਗ੍ਰਿਫਤਾਰੀ ਨਹੀਂ ਹੋਊਗੀ, ਅਸੀਂ ਫੇਰ ਬਹਿ ਜਾਂਗੇ ਧਰਨੇ 'ਤੇ, ਠੀਕ ਆ ਨਾ, ਉਹ ਤਾਂ ਸਾਡਾ ਰਾਈਟ ਹੈਗਾ ਹੀ ਹੈਗਾ ਵਾ। ਤੇ ਇਸ ਲਈ ਅਸੀਂ ਐਮਐਲਏ ਸਾਹਿਬ ਆ ਰਹੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਸਾਨੂੰ ਜਿਹੜਾ ਕੂੜੇ ਦੇ ਸਿਸਟਮ ਹੈਗਾ ਉਹ 'ਚ ਕਦੋਂ ਤੱਕ ਹੱਲ ਕੀਤਾ ਜਾ ਸਕਦਾ, ਉਹਦੇ ਲਈ ਐਮਐਲਏ ਦਾ ਇੰਤਜ਼ਾਰ ਕਰ ਰਹੇ ਹਾਂ ਤੇ ਜਿੱਥੇ ਇੰਨੀ ਦੇਰ ਤੱਕ ਉੱਥੇ ਅੱਧਾ ਘੰਟਾ ਹੋਰ ਸੀ।